ਗਉੜੀ ਮਹੱਲਾ ਪੰਜਵਾ। ਜੋਗ ਜੁਗਤ ਸੁਨ ਆਇਓ ਗੁਰ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਸਤਿਗੁਰੂ ਜੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਹਿਬ ਸੰਗਤ ਜੀਓ, ਸਤਿਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜਦੋਂ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਰਚ ਰਹੇ ਸਨ, ਉਸ ਵਕਤ ਅੜਸਠ ਘਾਟ ਦੇ ਉੱਤੇ ਮਹਾਰਾਜ ਸੇਵਾ ਕਰਾ ਰਹੇ ਸਨ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਮਹੇਸ਼ਾ ਨਾਮੇ ਜੋਗੀ ਜੋ ਦੁਆਬੇ ਵਿੱਚ ਰਹਿਣ ਵਾਲਾ, ਗੜ੍ਹ ਸ਼ੰਕਰ 'ਚ ਰਹਿਣ ਵਾਲਾ ਸੀ, ਇਹ ਸਤਿਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਜਦੋਂ ਸ਼ਰਨ ਆਇਆ, ਇਹਦੇ ਪ੍ਰਥਮ ਦੋ ਸ਼ਬਦ ਰਾਮਕਲੀ ਚ ਆਉਂਦੇ ਉਚਾਰਨ ਕੀਤੇ ਹਨ। ਤਾਗਾ ਕਰਕੇ ਲਾਈ ਠਿਗਲੀ ਜਾਂ ਚਾਰ ਪੁਕਾਰੇ ਨਾ ਤੂੰ ਮੰਨ। ਇਹ ਸਾਧ ਸੰਗਤ ਜੀ ਬਚਨਾਂ ਦੁਆਰਾ ਇਸ ਨੂੰ ਬ੍ਰਹਮ ਗਿਆਨ ਬਖਸ਼ਿਆ ਸੀ, ਇਹਨੂੰ ਸ਼ਾਂਤੀ ਦਿੱਤੀ ਸੀ। ਇਹ ਜਿਹੜਾ ਮੱਛ ਨੇ ਇਹਦਾ ਕੰਨ ਸਮੁੰਦਰ 'ਚ ਤੋੜ ਲਿਆ ਸੀ, ਉਹ ਵੀ ਗੁਰੂ ਸਾਹਿਬ ਜੀ ਨੇ ਆਪਣੇ ਕਨਾਤ ਤੋਂ ਬਾਹਰ ਹੱਥ ਕੱਢ ਕੇ ਦਿਖਾਇਆ ਸੀ। ਇਹਦਾ ਸਮਕਾਲੀ ਇੱਕ ਜੋਗੀ ਸੀ, ਉਸ ਨੂੰ ਗੁਰੂ ਮਹਾਰਾਜ ਸਾਹਿਬ ਨੂੰ ਕਿਹਾ ਕਿ ਮਹਾਰਾਜ ਜੇ ਤੁਸੀਂ ਜੋਗ ਭੇਖ ਧਾਰਨ ਕਰ ਲਵੋ, ਇਹ ਨਾਮ ਕੇਦਾਰੀ ਨਾਥ ਉਥਾਨਕਾ 'ਚ ਲਿਖਿਆ ਹੋਇਆ ਹੈ। ਇਸ ਨੂੰ ਮਹਾਰਾਜ ਨੂੰ ਕਿਹਾ ਕਿ ਮਹਾਰਾਜ ਜੇ ਜੋਗ ਭੇਖ ਧਾਰਨ ਲਓ ਤਾਂ ਗੋਰਖਨਾਥ ਜੀ ਤੁਹਾਡੇ ਤੇ ਬੜੇ ਪ੍ਰਸੰਨ ਹੋਣ। ਤਾਂ ਗੁਰੂ ਮਹਾਰਾਜ ਸਾਹਿਬ ਨੇ ਕਿਹਾ ਭਾਈ ਇਸ ਤਾਂ ਅੱਗੇ ਹੀ ਜੋਗ ਕਮਾਉਂਦੇ ਹੈ, ਸਾਰੇ ਸਿੱਖਾਂ ਦੇ ਪ੍ਰਸੰਨ ਦਿੰਦੇ ਹੈ। ਕੇਦਾਰੀ ਨਾਥ ਤੇ ਮਹੇਸ਼ਾ ਜੋਗੀ ਵੀ ਸਤਿਗੁਰਾਂ ਦੇ ਹਜ਼ੂਰ ਅਕਸਰ ਘਾਟ ਬੈਠੇ ਦਰਸ਼ਨ ਕਰ ਰਹੇ ਹਨ।
ਗਉੜੀ ਮਹੱਲਾ ਪੰਜਵਾ। ਜੋਗ ਜੁਗਤ ਸੁਨ ਆਇਓ ਗੁਰ ਤੇ।
ਹੇ ਪ੍ਰੇਮਿਓ, ਸਤਿਗੁਰੂ ਸਾਹਿਬ ਜੀ ਕਹਿੰਦੇ ਅਸੀਂ ਜੋਗ ਵਿੱਚ ਇੱਕ ਹੈ ਭਗਤ ਜੋਗ, ਇੱਕ ਹੈ ਲੈ ਜੋਗ, ਇੱਕ ਹੈ ਮੰਤਰ ਯੋਗ, ਇੱਕ ਹੈ ਰਾਜ ਯੋਗ, ਇੱਕ ਹੈ ਹਠ ਯੋਗ। ਤੁਸੀਂ ਕਿਹੜੇ ਯੋਗ ਦੀ ਬਾਤ ਪੁੱਛਦੇ ਹੋ? ਜੇ ਤੁਸੀਂ ਪੁੱਛੋ ਕਿ ਮਹਾਰਾਜ ਅਸੀਂ ਭਗਤ ਯੋਗ ਪੁੱਛਦੇ ਹਾਂ, ਤਾਂ ਹਜ਼ੂਰ ਫਰਮਾਉਂਦੇ ਹਨ,
ਜੋਗ ਜੁਗਤ ਸੁਨ ਆਇਓ ਗੁਰ ਤੇ।
ਅਸੀਂ ਭਾਈ ਜੋਗ ਜੋ ਜੁੜਨੇ ਜੋਗ ਪਾਰਬ੍ਰਹਮ ਪਰਮੇਸ਼ਰ ਹੈ, ਉਹਦੇ ਜੁੜਨ ਦੀ ਜਿਹੜੀ ਜੁਗਤੀ ਹੈ ਭਾਵ ਭਗਤੀ ਦੁਆਰਾ ਉਹ ਸੁਚੇਤਤਾ ਪਾਉਣੀ। ਇਹ ਗੁਰੂ ਸਾਹਿਬ ਤੋਂ ਅਸੀਂ ਸੁਣ ਕੇ ਸ੍ਰੀ ਗੁਰੂ ਰਾਮਦਾਸ ਸਾਹਿਬ ਤੋਂ ਸਤਸੰਗਤ ਵਿੱਚ ਆ ਕੇ ਪ੍ਰਾਪਤ ਹੋਏ ਹਾਂ।
ਮੂਕੋ ਸਤਿਗੁਰ ਸ਼ਬਦ ਬੁਝਾਇਓ।
ਸਾਨੂੰ ਤਾਂ ਸਤਿਗੁਰੂ ਸਾਹਿਬ ਜੀ ਨੇ ਸ਼ਬਦ ਅੰਮ੍ਰਿਤ ਨਾਮ ਹੀ ਸਾਰੇ ਜੋਗ ਦਾ ਸਿਧਾਂਤ ਹੈ, ਸਭ ਜੁਗਤਨ ਰਾਮ ਨਾਮ ਹੈ। ਇਹ ਸਿਧਾਂਤ ਹੈ ਸਾਰੇ ਜੋਗ ਦਾ। ਗੁਰੂ ਸਾਹਿਬ ਨੇ ਸਾਨੂੰ ਸ਼ਬਦ ਕਰਕੇ ਉਪਦੇਸ਼ ਕਰਕੇ ਬੁਝਾਇਆ ਸਮਝਾਇਆ ਹੈ, ਉਹ ਇਸ ਪ੍ਰਕਾਰ ਹੈ।
ਰਹਾਉ। ਨੌ ਖੰਡ ਪ੍ਰਿਥਮੀ ਇਸ ਤਨ ਮਹਿ ਰਵਿਆ।
ਇਸ ਨੂੰ ਕਹਿੰਦੇ ਜੋਗੀ ਉਹ ਜਿਹੜਾ ਜੋ ਨੌ ਖੰਡ ਦੀ ਪ੍ਰਿਥਵੀ ਚ ਭਿੱਖਿਆ ਮੰਗਿਆ ਉਹ ਜੋਗੀ ਪੂਰਾ ਹੁੰਦਾ ਹੈ।
ਤਾਂ ਸਤਿਗੁਰੂ ਸਾਹਿਬ ਜੀ ਕਹਿੰਦੇ ਸਾਡੇ ਮਤ ਅਨੁਸਾਰ ਤਾਂ
ਨੌ ਖੰਡ ਪ੍ਰਿਥਵੀ ਇਸ ਤਨ ਮਹਿ ਰਵਿਆ।
ਨੌ ਖੰਡ ਜਿਸ ਪਰਮੇਸ਼ਰ ਨੂੰ ਰਚੇ ਹੈ, ਤੇ ਜਿਸ ਨੌ ਖੰਡਾਂ ਵਾਲੀ ਇਹ ਪ੍ਰਿਥਵੀ ਹੈ ਜਿਹੜੀ ਜੰਬੂ ਦੀਪ, ਉਹ ਇਸ ਇਸ ਸਰੀਰ ਦੇ ਵਿੱਚ ਹੀ ਰਮਿਆ ਹੋਇਆ ਜੇ ਨੌ ਖੰਡ ਪ੍ਰਿਥਵੀ ਰਚੀ ਹੈ। ਅਤੇ ਜਿਸ ਪਰਮੇਸ਼ਰ ਨੂੰ ਬਾਕੀ ਦੇ ਦੀਪ ਵੀ ਰਚੇ ਹੈ, ਨਵਾਂ ਖੰਡਾਂ ਵਾਲੀ ਇਹ ਧਰਤੀ ਰਚੀ ਜੰਬੂ ਦੀਪ ਦੀ, ਬਾਕੀ ਪੁਸ਼ਕਰ ਦੀਪ ਆਦਿਕ ਜਿੰਨੇ ਹਨ ਸਾਰਿਆਂ ਨੂੰ ਰਚਣ ਵਾਲਾ ਇਸ ਸਰੀਰ ਦੇ ਅੰਦਰ ਹੀ ਉਹ ਪਰਮੇਸ਼ਰ ਵਿਆਪਕ ਹੈ। ਅਸੀਂ ਇਹ ਨਿਸ਼ਚੈ ਕੀਤਾ ਹੈ, ਇਹੋ ਨੌ ਖੰਡ ਪ੍ਰਿਥਵੀ ਦੀ ਭਿੱਖਿਆ ਮੰਗਣੀ ਹੈ। ਜਾਂ ਨਵਾਂ ਨੂੰ ਖੰਡਨ ਕੀਤਾ ਹੈ, ਨੌ ਪੰਜ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੇ ਇਸੇ ਪ੍ਰਕਾਰ ਚਾਰੇ ਅੰਤঃਕਰਨ ਦਾ ਮਾਨ, ਇਹਨਾਂ ਨਵਾਂ ਦਾ ਖੰਡਨ ਕੀਤਾ ਹੈ। ਜਾਂ ਨੌ ਖੰਡ ਪੰਜੇ ਵਿਸ਼ੇ ਤੇ ਤਿੰਨ ਗੁਣ ਤੇ ਇੱਕ ਦੇਹ ਅਭਿਆਸ, ਇਹਨਾਂ ਨਵਾਂ ਨੂੰ ਖੰਡਨ ਕੀਤਾ ਹੋਇਆ ਹੈ। ਇਹ ਪ੍ਰਿਥਵੀ ਇਸ ਤਨ ਮੈਂ ਰਵਿਆ, ਐਸੀ ਪ੍ਰਿਥਵੀ ਜਿਹੜੀ ਬੁੱਧ ਹੈ, ਇਸ ਬੁੱਧੀ ਅੰਦਰ ਨਿਸ਼ਚੈ ਕੀਤਾ ਕਿ ਸਰੀਰ ਵਿੱਚ ਹੀ ਪਰਮੇਸ਼ਰ ਵਿਆਪਕ ਹੈ। ਇਹ ਸਾਰੇ ਸਰੀਰ ਜਿਸ ਨੂੰ ਰਚੇ ਹੈ, ਜੋ ਬ੍ਰਹਮੰਡੇ ਸੋਈ ਪਿੰਡੇ ਜੋ ਖੋਜੈ ਸੋ ਪਾਵੈ, ਇਹ ਸਰੀਰ ਵਿੱਚ ਹੀ ਰਮਿਆ ਹੋਇਆ ਹੈ। ਨੌ ਖੰਡ, ਨੌ ਟੁਕੜੇ ਹੈ ਸਰੀਰ ਦੇ, ਚਾਰ ਲੱਤਾਂ ਦੇ, ਚਾਰ ਬਾਹਾਂ ਦੇ, ਇੱਕ ਵਿਚਾਰਲੇ ਧੜ ਦਾ। ਇਸ ਪ੍ਰਕਾਰ ਇਹ ਨੌ ਖੰਡ ਪ੍ਰਿਥਵੀ ਇਹ ਦੇਹ ਹੀ ਹੈ। ਇਹ ਸਰੀਰ ਦੇ ਵਿੱਚ ਹੀ ਪਰਮੇਸ਼ਰ ਨੂੰ ਰਮਿਆ ਹੋਇਆ ਅਸੀਂ ਜਾਣਿਆ ਹੈ।
ਨਿਵਖ ਨਿਵਖ ਨਮਸਕਾਰਾ।
ਅਤੇ ਨੌ ਖੰਡ ਪ੍ਰਿਥਵੀ ਇਸ ਤਨ ਮੈਂ ਰਵਿਆ, ਨਵਾਂ ਖੰਡ ਰਚਣ ਵਾਲਾ ਜੋ ਸਾਰੀ ਸ੍ਰਿਸ਼ਟੀ ਰਚਣ ਵਾਲਾ ਹੈ, ਉਣੰਜਾ ਕਰੋੜ ਯੋਜਨ ਜਿਸ ਨੂੰ ਧਰਤੀ ਪ੍ਰਿਥਵੀ ਰਚੀ ਹੈ, ਉਹ ਸਰੀਰ 'ਚ ਹੀ ਵਿਆਪਕ ਹੈ ਚੇਤਨ ਪਰਮੇਸ਼ਰ, ਉਹ ਵੱਖਰਾ ਨਹੀਂ ਹੈ। ਨੌ ਖੰਡ ਨੌ ਨਵਦਾ ਭਗਤੀ ਰੂਪ ਨੌ ਖੰਡਾਂ ਵਾਲੀ ਸਰਵਣ Simran Kirtan ਪਾਦ ਸੇਵ ਅਰਚਾਨ, ਦਾਸਾ ਸੰਸਬਨ ਬੰਦਨਾ ਸਰਵਨ ਵੇਦਨ ਗਿਆਨ, ਇਹਨਾਂ ਨਵਾਂ ਖੰਡਾਂ ਵਾਲੀ ਭਗਤੀ ਜਦੋਂ ਪ੍ਰਿਥਵੀ ਬੁੱਧੀ ਦੇ ਅੰਦਰ ਕੀਤੀ ਤਾਂ ਇਸ ਤਨ ਦੇ ਵਿੱਚ ਹੀ ਰਮਿਆ ਹੋਇਆ ਪਰਮੇਸ਼ਰ ਪ੍ਰਾਪਤ ਹੋ ਗਿਆ।
ਨਿਵਖ ਨਿਵਖ ਨਮਸਕਾਰਾ।
ਨੌ ਖੰਡ ਪ੍ਰਿਥਵੀ ਇਸ ਤਨ ਮੈਂ ਰਵਿਆ। ਇਸੇ ਪ੍ਰਕਾਰ ਨਵਾਂ ਗੋਲਕਾਂ ਦੇ ਵਿਸ਼ਿਆਂ ਦਾ ਖੰਡਨ ਕਰਕੇ ਇਹ ਪ੍ਰਿਥਵੀ ਜੋ ਭੂਮਾ ਰੂਪ ਬ੍ਰਹਮ ਹੈ, ਇਹ ਤਨ ਵਿੱਚ ਹੀ ਉਹ ਰਵਿਆ ਰਮਿਆ ਰਵਿਆ ਉਚਾਰਿਆ ਹੈ ਉਸ ਪਰਮੇਸ਼ਰ ਦੇ ਤਾਈਂ। ਨੌ ਖੰਡ ਪ੍ਰਿਥਵੀ ਤਨ ਮੈਂ ਰਵਿਆ, ਨੌ ਖੰਡ। ਇਸੇ ਪ੍ਰਕਾਰ ਤਿੰਨ ਗੁਣ ਅਤੇ ਤਿੰਨ ਗੁਣ ਇੱਕ ਤੇ ਸ਼ਬਦ ਸਪੂਰ ਸ਼ਬਦ ਸਪੂਰ ਗੰਧ ਦੋ ਅਤੇ ਕਾਮ ਕ੍ਰੋਧ ਆਦਿਕ ਤਿੰਨ, ਚਾਰ ਅੰਤःਕਰਨ ਚਾਰ, ਇਸੇ ਪ੍ਰਕਾਰ ਨੌ ਗੋਲਕਾਂ ਪੰਜ, ਦਸ ਵਿਸ਼ੇ ਛੇ, ਇਸੇ ਪ੍ਰਕਾਰ ਤਾਂ ਪੰਜ ਇਹਦੇ ਅੰਦਰ ਅੰਤःਕਰਨੀਆਂ ਜਿਹੜੀਆਂ ਬਿਰਤੀਆਂ ਹੋਣਗੀਆਂ, ਪਰਮਾਣ ਤੁਝੇ ਨਿੰਦਰਾ ਸਿਮਰਤੀ ਵਿਕਲਪ ਆਦਿਕ ਇਹ ਸੱਤ, ਤੇ ਅੱਠਵਾਂ ਜਿਹੜਾ ਦੇਹ ਦਾ ਅਭਿਆਸ ਹੈ ਤੇ ਨੌਵਾਂ ਜਿਹੜਾ ਅਗਿਆਨ ਹੈ, ਇਹਨਾਂ ਨੌਵਾਂ ਨੂੰ ਖੰਡਨ ਕਰਕੇ ਪ੍ਰਿਥਵੀ ਭੂਮਾ ਰੂਪ ਬ੍ਰਹਮ ਇਸ ਤਨ ਦੇ ਵਿੱਚ ਹੀ ਰਵਿਆ ਉਚਾਰਿਆ ਹੈ, ਉਹ ਵਿਆਪਕ ਜਾਣਿਆ ਹੈ।
ਨਿਮਖ ਨਿਮਖ ਨਮਸਕਾਰਾ।
ਅੱਖ ਦੇ ਖੋਲਣ ਮੀਚਣ ਜਿੰਨਾ ਜਿੰਨਾ ਚਿਰ ਅਸੀਂ ਉਸ ਵਾਹਿਗੁਰੂ ਨੂੰ ਨਮਸਕਾਰ ਕਰਦੇ ਹਾਂ, ਤੁਸੀਂ ਵੀ ਜੋਗੀ ਉਸ ਨੂੰ ਨਮਸਕਾਰ ਕਰੋ।
ਦੀਖਿਆ ਗੁਰ ਕੀ ਮੁੰਦਰਾ ਕਾਨੀ।
ਤੁਸੀਂ ਮਹਾਰਾਜ ਸਾਬਤ ਸੂਰਤ ਰੱਖੀ ਹੈ, ਅਸੀਂ ਕੰਨ ਪਾੜ ਕੇ ਗੋਰਖਨਾਥ ਦੀਆਂ ਮੁੰਦਰਾਂ ਪਾਈਆਂ। ਤਾਂ ਗੁਰੂ ਮਹਾਰਾਜ ਕਹਿੰਦੇ ਨੇ, ਹੇ ਸਿੱਧੋ, ਤੁਸੀਂ ਚੇਤੇ ਕਰੋ, ਜਿਹੜੇ ਰਾਜੇ ਸੀ ਉਹਨਾਂ ਨੂੰ ਜਦੋਂ ਗੋਰਖਨਾਥ ਚੇਲੇ ਬਣਾਉਂਦਾ ਸੀ, ਉਹ ਜਦੋਂ ਤਪ ਕਰਦੇ ਔਖੇ ਹੁੰਦੇ ਸੀ, ਫੇਰ ਰਾਤ ਜਾ ਵੜਦੇ ਸੀ। ਗੋਰਖਨਾਥ ਉਹਨਾਂ ਨੂੰ ਸ਼ਰਮ ਦੇਣ ਵਾਸਤੇ ਕੰਨ ਪਾੜ ਕੇ ਮੁੰਦਰਾਂ ਪਾਈਆਂ ਸਨ। ਇਹ ਕਾਰਨ ਸੀ। ਹੋਰ ਕੋਈ ਡੰਡ ਕਮੰਡਲ ਮੋਢੇ ਭਾਰ ਯੋਗ ਨਹੀਂ, ਕਰਮਾਂ ਦੀ ਮਾਰੀ ਹੈ, ਇਸ ਪ੍ਰਕਾਰ ਯੋਗ ਨਹੀਂ ਪ੍ਰਾਪਤ ਹੋ ਸਕਦਾ। ਤੁਸੀਂ ਮਹਾਰਾਜ ਕੰਨ ਨਹੀਂ ਪਾੜਦੇ, ਕਹਿੰਦੇ ਕੰਨ ਮੈਂ ਢੱਟਿਆਂ ਦੇ ਮਾਈਆਂ ਦੀਆਂ ਬੜੇ ਬੜੇ ਕੰਨ ਪਾੜੇ ਹੁੰਦੇ ਹਨ, ਉਹਨਾਂ ਨੂੰ ਯੋਗ ਦੀ ਪ੍ਰਾਪਤੀ ਨਹੀਂ ਹੋ ਜਾਂਦੀ। ਸੋ ਇਸ ਕਰਕੇ ਅਸੀਂ ਕੰਨਾਂ ਦੇ ਪਾੜਨ ਦੇ ਥਾਂ ਸਾਬਤ ਸੂਰਤ ਰੱਖੀ ਹੈ। ਸਾਹਿਬ ਕਹਿੰਦੇ ਨੇ ਇਹ ਮੁੰਦਰਾਂ ਆਪਦੇ ਕਿਹੜੀਆਂ ਪਾਈਆਂ ਹੋਈਆਂ ਹਨ?
ਦੀਖਿਆ ਗੁਰ ਕੀ ਮੁੰਦਰਾ ਕਾਨੀ।
ਜਿਹੜੀ ਗੁਰੂ ਸਾਹਿਬ ਦੀ ਦੀਖਿਆ ਸਿੱਖਿਆ ਪ੍ਰਾਪਤ ਕੀਤੀ ਹੈ, ਇਹ ਇਸ ਪ੍ਰਕਾਰ ਸੱਜੇ ਖੱਬੇ ਕੰਨ ਦੇ ਅੰਦਰ ਧਾਰਨ ਕੀਤੀ ਹੈ, ਜਿਹੜੀ ਇਹੋ ਹੀ ਕੰਨਾਂ 'ਚ ਮੁੰਦਰਾਂ ਪਾਈਆਂ। ਇੱਕ ਦੀਖਿਤ ਮੰਤਰ ਹੁੰਦਾ ਹੈ, ਇੱਕ ਸਿੱਖਿਆ ਹੁੰਦੀ ਹੈ। ਦੀਖਿਆ ਖਾਸ ਮੂਲ ਮੰਤਰ ਜਾਂ ਗੁਰਮੰਤਰ, ਅਤੇ ਸਿੱਖਿਆ ਰਹਿਤ ਮਰਜ਼ਾਦਾ ਦੀ ਸਾਬਤ ਸੂਰਤ ਰੱਖਣੀ। ਇਤਿਆਦਿਕ ਇਹ ਜਿਹੜੀ ਗੁਰੂ ਸਾਹਿਬ ਦੀ ਦੀਖਿਆ ਸਿੱਖਿਆ ਗੁਰਾਂ ਦੀ ਸਰਧਾ ਤੇ ਵਿਸ਼ਵਾਸ ਰੂਪੀ ਕੰਨਾਂ 'ਚ ਧਾਰਨ ਕੀਤੀ ਹੈ, ਇਹ ਅਸੀਂ ਮੁੰਦਰਾਂ ਪਾਉਣੀਆਂ ਕੀਤੀਆਂ ਹਨ। ਮਨ ਦੇ ਸੰਕਲਪ ਵਿਕਲਪ ਨੂੰ ਜਿਹੜਾ ਮੁੰਦਿਆ ਹੈ, ਦੂਸਰੀ ਇਹ ਮੁੰਦਰਾ ਹੈ।
ਦ੍ਰਿੜਿਓ ਏਕ ਨਿਰੰਕਾਰਾ।
ਇੱਕੋ ਹੀ ਨਿਰੰਕਾਰ ਸਰੂਪ ਹੈ, ਮਲਟੀ ਆਕਾਰਾਂ ਤੋਂ ਰਹਿਤ ਇਹ ਦ੍ਰਿੜ ਕੀਤਾ ਹੈ। ਐਸੇ ਅਸੀਂ ਜੋਗੀ ਬਣੇ ਹਾਂ। ਇੱਕ ਤਾਂ ਗੁਰਾਂ ਦੀ ਸਿੱਖਿਆ ਰੂਪੀ ਮੁੰਦਰਾ ਕੰਨਾਂ 'ਚ ਪਾਈ ਹੈ, ਦੂਜਾ ਇੱਕੋ ਹੀ ਨਿਰੰਕਾਰ ਹੈ ਵਾਹਿਗੁਰੂ ਜੀ ਦ੍ਰਿੜ ਕੀਤਾ ਹੈ। ਦੂਜੀ ਮੁੰਦਰਾ ਇਹ ਪਾਈਏ, ਦੋ ਵੱਖੋ ਵੱਖਰੀਆਂ ਕਰਨੀਆਂ ਹੋਣ। ਅਸਲ 'ਚ ਮੁੰਦਰਾ ਇੱਕ ਹੀ ਹੁੰਦੀ ਹੈ, ਬਾਕੀ ਤਾਂ ਜਿਵੇਂ ਕੜੇ ਸਿੰਘ ਪਾ ਲੈਂਦੇ ਨੇ ਬਾਹਲੇ ਬਾਹਾਂ 'ਚ ਡੰਗਾਂ ਵਾਂਗੂ, ਇਉਂ ਸਮਝਣੀਆਂ। ਉਹ ਨਿਸ਼ਾਨੀ ਇੱਕ ਮੁੰਦਰਾ ਦੀ ਹੁੰਦੀ ਜੋਗੀਆਂ ਦੀ। ਸੋ ਗੁਰਾਂ ਦੀ ਸਿੱਖਿਆ ਜਿਹੜੀ ਕੰਨਾਂ 'ਚ ਧਾਰਨ ਕੀਤੀ ਹੈ, ਮਨ ਨੂੰ ਮੁੰਦਿਆ, ਇਹੋ ਹੀ ਸਾਡੀ ਮੁੰਦਰਾ ਹੈ ਅਤੇ ਇੱਕ ਨਿਰੰਕਾਰ ਨੂੰ ਦ੍ਰਿੜ ਕੀਤਾ ਹੈ।
ਪੰਚ ਚੇਲੇ ਮਿਲ ਭਏ ਇਕੱਤਰਾ।
ਫੇਰ ਮਹਾਰਾਜ ਜੀ ਜੋਗੀ ਬਣ ਕੇ ਚੇਲੇ ਬਣਾ ਲਈਦੇ ਹੈ। ਮਹਾਰਾਜ ਸਾਹਿਬ ਕਹਿੰਦੇ ਪੰਜੇ ਚੇਲੇ ਗਿਆਨ ਇੰਦਰੀ ਜਿਹੜੇ ਹੈ, ਇਹ ਮਿਲ ਕਰਕੇ ਇਕੱਤਰ ਹੋ ਗਏ ਹੈ। ਅੱਗੇ ਅੱਖਾਂ ਬਗਾਨੇ ਰੂਪ ਨੂੰ ਵੇਖਦੀਆਂ ਸੀ, ਕੰਨ ਨਿੰਦਿਆ ਸੁਣਦੇ ਸੀ, ਜ਼ੁਬਾਨ ਝੂਠ ਬੋਲਦੀ ਸੀ, ਰਸਨਾ ਰਸ ਲੈਂਦੀ ਸੀ ਵਿਸ਼ਿਆਂ ਦੇ, ਇਸੇ ਪ੍ਰਕਾਰ ਚਮੜੀ ਸਪਰਸ਼ ਚਾਹੁੰਦੀ ਸੀ। ਇਹ ਪੰਜੇ ਗਿਆਨ ਇੰਦਰੀ ਰੂਪੀ ਚੇਲੇ ਮਿਲ ਕੇ ਇਕੱਤਰ ਹੋਏ, ਇੱਕੇ ਨੂੰ ਵੇਖਦੇ ਆ, ਇੱਕੇ ਨੂੰ ਸੁਣਦੇ ਆ, ਇੱਕੇ ਨੂੰ ਉਚਾਰਦੇ ਆ, ਇੱਕੇ ਦੇ ਰਸ ਨੂੰ ਪ੍ਰਾਪਤ ਕਰਦੇ ਆ। ਇਉਂ ਪੰਜ ਗਿਆਨ ਇੰਦਰੀ ਰੂਪੀ ਚੇਲੇ ਇਹ ਇਕੱਤਰ ਹੋ ਗਏ ਆ ਮਿਲ ਕੇ। ਪੰਜਾਂ ਤੱਤਾਂ ਦੀ ਜਿਹੜੀ ਧਾਰਨਾ ਕੀਤੀ ਹੈ, ਇਹ ਪੰਜ ਚੇਲੇ ਹੈ ਮਿਲਾਏ। ਪ੍ਰਿਥਵੀ ਦੇ ਵਿੱਚੋਂ ਖਿਮਾ ਧਾਰਨ ਕੀਤੀ ਹੈ, ਆਕਾਸ਼ ਵਿੱਚੋਂ ਨਿਰਖੋਭਤਾ ਧਾਰਨ ਕੀਤੀ ਹੈ ਅਤੇ ਅਗਨੀ ਵਿੱਚੋਂ ਪ੍ਰਕਾਸ਼ ਗ੍ਰਹਿਣ ਕੀਤਾ ਹੈ। ਇਸੇ ਪ੍ਰਕਾਰ ਹਵਾ ਵਿੱਚੋਂ ਜਿਹੜਾ ਹੈ ਇੱਕੋ ਜਿਹੇ ਦੁੱਖ ਸੁੱਖ ਵਿੱਚ ਰਹਿਣਾ, ਸੀਤ ਮੰਦ ਸੁਗੰਧ ਚਲਿਓ ਸਰਬ ਥਾਨ ਸਮਾਨ, ਜਹਾਂ ਸਾਤ ਹੋ ਤਹਾਂ ਲਾਗੋ ਤਿਲ ਨ ਸ਼ੰਕਾ ਮਾਨ। ਪ੍ਰਿਥਵੀ ਇਸੇ ਪ੍ਰਕਾਰ ਜਲ ਵਿੱਚੋਂ ਨਿਰਮਲਤਾ। ਇਹ ਪੰਜ ਜਿਹੜੇ ਗੁਣ ਪੰਜਾਂ ਤੱਤਾਂ ਦੇ ਧਾਰਨ ਕੀਤੇ ਹੈ, ਇਹ ਪੰਜ ਚੇਲੇ ਮਿਲ ਕੇ ਇਕੱਤਰ ਹੋਏ ਹੈ। ਪੰਜਾਂ ਤੱਤਾਂ ਦੀ ਧਾਰਨਾ ਰੂਪ ਜਾਂ ਪੰਜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਜਿਹੜੇ ਹਨ, ਇਹਨਾਂ ਨੂੰ ਚੇਲਿਆਂ ਦੀ ਨਿਆਈਂ ਅਧੀਨ ਕਰ ਲਿਆ ਹੈ, ਆਪਣੇ ਮਿਲ ਕੇ ਇਕੱਤਰ ਹੋ ਗਏ ਹਨ।
ਏਕਸ ਕੈ ਵਸ ਕੀਏ।
ਇੱਕ ਮਨ ਦੇ ਵਸ ਕਰ ਦਿੱਤੇ ਹੈ। ਅੱਗੇ ਇਹ ਜਿਹੜੇ ਸੀ ਰਿਆ ਪਸ਼ੂ ਦੀ ਨਿਆਈਂ ਵਿਗੜੇ ਫਿਰਦੇ ਸਨ
ਦਸ ਬੈਰਾਗਨ ਆਗਿਆਕਾਰੀ।
ਅਤੇ ਦਸ ਬੈਰਾਗਨ ਬੈਰਾਗੀ ਉਹ ਹੁੰਦੇ ਜਿਹੜੇ ਕਿਥੋਂ ਪੈਰ ਨਾ ਟਿਕੇ। ਇਵੇਂ ਦਸੇ ਇੰਦਰੀਆਂ ਜਿਹੜੀਆਂ ਪੰਜ ਗਿਆਨ ਇੰਦਰੀਆਂ, ਪੰਜੇ ਕਰਮ ਇੰਦਰੀਆਂ, ਇਹ ਬੈਰਾਗਨ ਚੰਚਲਾਂ ਹੋਣਗੀਆਂ, ਇੱਕ ਥਾਂ ਨਾ ਟਿਕਣ ਵਾਲੀਆਂ। ਇਹ ਵੀ ਆਗਿਆਕਾਰੀ ਬਣਾ ਲਈਆਂ। ਅੱਖਾਂ ਨਾਲ ਮਹਾਰਾਜ ਦਰਸ਼ਨ ਹੀ ਕਰਦੇ ਆ, ਕੰਨਾਂ ਨਾਲ Kirtan ਹੀ ਸੁਣਦੇ ਆ, ਰਸਨ ਨਾਲ ਗੁਣ ਹੀ ਗਾਉਂਦੇ ਆ, ਪੈਰਾਂ ਨਾਲ ਸਤਸੰਗੇ ਚੱਲਦੇ, ਹੱਥਾਂ ਨਾਲ ਟਹਿਲ ਕਰਦੇ ਆ। ਇਹ ਆਗਿਆਕਾਰੀ ਬਣਾ ਲਈਆਂ ਦਸ ਬੈਰਾਗਨ।
ਦਸ ਬੈਰਾਗਨ ਆਗਿਆਕਾਰੀ,
ਜਿਹੜੀਆਂ ਚੰਚਲ ਇੰਦਰੀਆਂ ਸੀ ਦਸੇ, ਇਹ ਆਗਿਆਕਾਰੀ ਬਣ ਗਈਆਂ, ਭਾਵ ਭਗਤੀ ਜੁੜ ਗਏ।
ਸਭ ਨਿਰਮਲ ਜੋਗੀ ਥੀਏ।
ਉਦੋਂ ਦੇ ਯੋਗੀ ਨਿਰਮਲ ਹੋ ਗਏ ਹਾਂ। ਇਸ ਪ੍ਰਕਾਰ ਦੇ ਉਜਲ ਜੋਗੀ ਹੋ ਗਏ। ਜੋਗੀ ਤਾਂ ਰਿੱਧੀਆਂ ਸਿੱਧੀਆਂ ਦੇ ਬਲ ਨਾਲ ਲੋਕਾਂ ਤੋਂ ਪੂਜਾ ਕਰਾਉਣੀ, ਕਿਸੇ ਨੂੰ ਖੁਮਾਰੀ ਚਾੜ ਦੇਣੀ, ਕਿਸੇ ਨੂੰ ਵਸ ਕਰ ਲੈਣਾ, ਕਿਸੇ ਨੂੰ ਬੇਹੋਸ਼ ਕਰ ਲੈਣਾ, ਇਹੀ ਜੀ ਮੈਲ ਦੇ ਭਰੇ ਹੁੰਦੇ ਇੱਛਾ ਦੇ। ਅਸੀਂ ਨਿਰਮਲ ਹੋ ਗਏ ਜੋਗੀ ਪਰਮੇਸ਼ਰ ਜੁੜ ਕਰਕੇ।
ਭਰਮ ਜਰਾਏ ਚਰਾਈ ਵਿਭੂਤਾ,
ਫਿਰ ਮਹਾਰਾਜ ਜੀ ਅਸੀਂ ਜੋਗੀ ਤਾਂ ਸੁਆਹ ਮਲਦੇ ਹਾਂ। ਮਹਾਰਾਜ ਕਹਿੰਦੇ ਭਰਮ ਜਰਾਈ ਚਰਾਈ ਭੂਤ, ਅਸੀਂ ਭਾਈ ਸੁਆਹ ਮਲਣ ਵਾਲੇ ਨਹੀਂ ਹਾਂ। ਸੋ ਖਰਖੇ ਨਿਵਾਸੀ ਖੋਤੇ ਥੋੜੇ ਖਿਆਂ ਚ ਲਿਟਦੇ ਹਨ। ਇਸ ਕਰਕੇ ਭਰਮ ਜਰਾਏ ਵਿਭਾਇ ਚੜਾਈ ਭੂਤ, ਜਿਹੜਾ ਭਰਮ ਨੂੰ ਅੰਦਰੋਂ ਜਾਲ ਦਿੱਤਾ ਹੈ, ਇਹੋ ਹੀ ਭੂਤੀ ਚਾੜੀ ਹੈ ਅਸੀਂ।
ਪੰਥ ਏਕ ਕਰ ਪੇਖਿਆ,
ਅਤੇ ਮਹਾਰਾਜ ਸਾਡਾ ਆਈ ਪੰਥ ਹੈ ਇੱਕ ਸਾਰਿਆਂ ਚੋਂ ਗੋਰਖਨਾਥ ਦਾ ਵੱਡਾ। ਆਈ ਮਾਈ ਨੇ ਕਿਹਾ ਸੀ ਮੈਨੂੰ ਪੁੱਤਰ ਬਖਸ਼ੋ। ਗੋਰਖਨਾਥ ਨੇ ਕਿਹਾ ਸੀ ਮੈਂ ਜਤੀ ਇਹ ਮਾਤਾ ਤੇਰੇ ਨਾਂ ਤੇ ਪੰਥ ਤੋਰ ਦੇਣਾ, ਆਈ ਪੰਥ ਤੋਰਤਾ ਸੀ। ਇਸ ਕਰਕੇ ਮਹਾਰਾਜ ਕਹਿੰਦੇ ਨੇ ਸਾਡਾ ਪੰਥ ਆਈ ਹੋਇਆ।
ਪੰਥ ਏਕ ਕਰ ਪੇਖਿਆ।
ਜਿਹੜਾ ਇੱਕ ਅਦਵੈਤ ਨੂੰ ਵੇਖਣਾ ਕੀਤਾ, ਇਹੋ ਹੀ ਸਾਡਾ ਪੰਥ ਹੈ। ਬਾਰਾਂ ਪੰਥਾਂ ਵਿੱਚ ਜਿਵੇਂ ਜੋਗੀਆਂ ਦੇ ਆਈ ਪੰਥ, ਕਲੀਫਾ ਪੰਥ, ਹੇਤੂ ਪੰਥ, ਪਾਗਲ ਪੰਥ, ਇਸ ਪ੍ਰਕਾਰ ਦੇ ਪੰਥ ਹਨ, ਚੋਲੀ ਪੰਥ ਆਦਿਕ।
ਸਹਿਜ ਸੂਖ ਸੋ ਕੀਨੀ ਭੁਗਤਾ,
ਇੱਕ ਅਦਵੈਤ ਰੂਪ ਨੂੰ ਜਿਹੜਾ ਵੇਖਣਾ ਕੀਤਾ, ਇਹੋ ਹੀ ਸਾਡਾ ਪੰਥ ਹੈ। ਉਹੀ ਸਾਡੇ ਪੰਥ ਦੇ ਪੰਥੀ ਜਿਹਨਾਂ ਨੇ ਇੱਕ ਨੂੰ ਵੇਖਣਾ ਕੀਤਾ ਹੈ।
ਸਹਿਜ ਸੂਖ ਸੋ ਕੀਨੀ ਭੁਗਤਾ,
ਫਿਰ ਮਹਾਰਾਜ ਜਿਹੜੇ ਜੋਗੀ ਹੁੰਦੇ ਆ, ਇਹਨਾਂ ਨੂੰ ਛਾਂਦੇ ਮਿਲਦੇ ਹੁੰਦੇ ਆ, ਉਹ ਛਾਂਦਿਆਂ ਨੂੰ ਖਾਈਦਾ ਹੈ। ਜਿਵੇਂ ਹਜ਼ੂਰ ਸਾਹਿਬ ਬੜੇ ਬੜੇ ਗੋਲੇ ਪੁਜਾਰੀ ਆਪ ਦੇ ਹਿੱਸੇ ਦੇ ਰੱਖਦੇ ਹੁੰਦੇ ਸੀ, ਸੋ ਹਜ਼ੂਰ ਫਰਮਾਉਂਦੇ ਹਨ
ਸਹਿਜ ਸੂਖ ਸੋ ਕੀਨੀ ਭੁਗਤਾ।
ਜਿਹੜਾ ਸਹਿਜੇ ਆਤਮ ਆਨੰਦ ਦਾ ਸੁਖ ਪ੍ਰਾਪਤ ਹੋਇਆ, ਅਸੀਂ ਇਹੋ ਹੀ ਭੁਗਤ ਭੋਜਨ ਚੂਰਮਾ ਖਾਣਾ ਕੀਤਾ ਇਹ ਸਿੱਧੋ।
ਜੋ ਠਾਕੁਰ ਮਸਤਕ ਲੇਖਿਆ,
ਅਤੇ ਛਾਂਦਾ ਮਾਰਾ ਮਿਲਦਾ ਹੁੰਦਾ ਵੱਖੋ ਵੱਖਰਾ, ਮਹੰਤ ਦਾ ਵੱਖਰਾ, ਕੁਠਾਰੀ ਦਾ ਵੱਖਰਾ। ਮਹਾਰਾਜ ਕਹਿੰਦੇ ਆ ਜੋ ਠਾਕੁਰ ਮਸਤਕ ਲਿਖਿਆ, ਜੋ ਵਾਹਿਗੁਰੂ ਨੂੰ ਮੱਥੇ ਤੇ ਲਿਖਿਆ ਪਰਾ ਲਫ਼ਜ਼ ਅਨੁਸਾਰ ਸਭਨਾਂ ਨੂੰ ਜੋ ਪ੍ਰਾਪਤ ਹੋਣਾ ਛਾਂਦੇ ਹੈ। ਤੇ ਜੋਗੀ ਹੋਰ ਅਸੀਂ ਛਾਂਦਿਆਂ ਦੀ ਲੋੜ ਨਹੀਂ ਰੱਖਦੇ।
ਜਹ ਭਉ ਨਾਹੀ ਤਹਾਂ ਆਸਨ ਬਾਧਿਓ।
ਅਸੀਂ ਮਹਾਰਾਜ ਦਸਵੇਂ ਦਵਾਰ 'ਚ ਆਸਣ ਬੰਨ੍ਹ ਕੇ ਬੈਠਦੇ ਹਾਂ। ਮਹਾਰਾਜ ਕਹਿੰਦੇ ਜੈ ਭਉ ਨਹੀਂ, ਜਿੱਥੇ ਕਾਲ ਦਾ ਭੈ ਹੈ ਹੀ ਨਹੀਂ, ਐਸਾ ਨਿਰਭਉ ਸਰੂਪ ਹੈ ਜਿਹੜਾ।
ਅਧਿਸ਼ਟਾਨ ਸਰੂਪ ਜਿਹੜਾ ਸਥਿਤ ਹੋਣਾ ਹੈ, ਅਧਿਅਸਤ ਵਸਤੂ ਦਾ ਤਿਆਗ ਕਰਨਾ ਹੈ, ਇਹੋ ਹੀ ਆਸਣ ਅਸੀਂ ਬੰਨਣਾ ਕੀਤਾ ਹੈ।
ਸਿੰਗੀ ਅਨਹਤ ਬਾਣੀ।
ਫਿਰ ਮਹਾਰਾਜ ਤੂੰ ਸਿੰਘੀ ਹਰਮ ਦਾ ਸਿੰਘ ਜੋਗੀ ਵੀ ਆਉਂਦੇ ਹੁੰਦੇ ਹੈ। ਆਪ ਮਹਾਰਾਜ ਕਹਿੰਦੇ ਨੇ ਸਿੰਘੀ ਅਨਹਤ ਬਾਣੀ, ਜੋ ਨਾਸ ਤੋਂ ਰਹਿਤ ਬਾਣੀ ਹੈ ਨਾ ਪਰਮੇਸ਼ਰ ਸੰਬੰਧੀ ਸਤਨਾਮ ਰੂਪ, ਸਾਡੀ ਇਹੋ ਹੀ ਅਨਹਤ ਨਾਸ ਤੋਂ ਰਹਿਤ ਬਾਣੀ ਸਿੰਘੀ ਹੈ। ਅਸੀਂ ਹਰਮ ਦਾ ਸਿੰਘ ਵਜਾਉਣ ਦੀ ਲੋੜ ਨਹੀਂ ਰੱਖਦੇ ਹਾਂ।
ਤਤ ਵਿਚਾਰ ਡੰਡਾ ਕਰ ਰਾਖਿਓ।
ਫਿਰ ਮਹਾਰਾਜ ਜੋਗੀ ਡੰਡਾ ਰੱਖਦੇ ਹੁੰਦੇ ਆ। ਮਹਾਰਾਜ ਕਹਿੰਦੇ ਹਨ ਕਿ ਭਈ ਤਤ ਵਿਚਾਰ ਡੰਡਾ ਕਰ ਰਾਖਿਓ, ਜਿਹੜਾ ਸਰੂਪ ਦਾ ਵਿਚਾਰ ਕਰਨਾ, ਇਹੋ ਹੀ ਡੰਡਾ ਮਨ ਰੂਪੀ ਹੱਥ ਨੂੰ ਪਕੜ ਕੇ ਜਿਹੜਾ ਰੱਖਿਆ ਹੈ, ਸਰੂਪ ਦੀ ਵਿਚਾਰ ਤੋਂ ਮਨ ਨੂੰ ਪਾਸੇ ਨਾ ਜਾਣ ਦੇਣਾ। ਇਹ ਵਿਚਾਰ ਰੂਪੀ ਹੱਥ ਦੇ ਵਿੱਚ ਇਹ ਤਤ ਦੀ ਵਿਚਾਰ ਰੂਪ ਡੰਡਾ ਜਿਹੜਾ ਹੈ ਮਨ ਨੂੰ ਲਾਉਣਾ ਉਸ ਪਾਸੇ ਇਹ ਰੱਖਣਾ ਕੀਤਾ ਹੈ। ਡੰਡਾ ਸਿੱਧਾ ਹੁੰਦਾ ਹੈ, ਮਨ ਨੂੰ ਪਰਮੇਸ਼ਰ ਦੇ ਸਨਮੁਖ ਰੱਖਣਾ ਕੀਤਾ ਹੈ। ਡੰਡੇ ਦੀਆਂ ਖੁੰਗੀਆਂ ਲਾਹੀ ਦੀਆਂ ਹਨ, ਵਿਚਾਰ ਰੂਪੀ ਪੇਸੇ ਨਾਲ ਰਾਗ ਰਹਿ ਰੂਪੀ ਖੁੰਗੀਆਂ ਇਸ ਮਨ ਰੂਪੀ ਡੰਡੇ ਦੀਆਂ ਲਾਉਣੀਆਂ ਹਨ। ਡੰਡਾ ਹੱਥ ਵਿੱਚ ਰਹਿੰਦਾ, ਮਨ ਨੂੰ ਹਰ ਵਕਤ ਵਸ ਵਿੱਚ ਰੱਖਣਾ ਹੈ। ਇਸ ਪ੍ਰਕਾਰ ਅਸੀਂ ਡੰਡਾ
ਤਤ ਵਿਚਾਰ ਡੰਡਾ ਕਰ ਰਾਖਿਓ।
ਤਤ ਸਰੂਪ ਦਾ ਜਿਹੜਾ ਵਿਚਾਰ ਹਿਰਦੇ 'ਚ ਰੱਖਣਾ ਹੈ, ਡੰਡਾ ਕਰਕੇ ਰੱਖਣਾ ਕੀਤਾ ਹੈ।
ਜੁਗਤ ਨਾਮ ਮਨ ਭਾਨੀ।
ਪਰ ਹੱਥ ਵਿੱਚ ਪਕੜ ਕੇ ਰੱਖਣਾ ਮਨ ਨੂੰ, ਹਰ ਵਕਤ ਮਨ ਨੂੰ ਅਧੀਨ ਰੱਖਣਾ। ਹਾਂਜੀ,
ਜੁਗਤ ਨਾਮ ਮਨ ਭਾਨੀ।
ਸਮਦਮ ਰੂਪੀ ਸਾਧਨਾ ਰੂਪੀ ਹੱਥਾਂ 'ਚ ਮਨ ਨੂੰ ਪਕੜਿਆ ਹੋਇਆ ਹੈ, ਡੰਡਾ ਹੈ। ਹਾਂਜੀ,
ਜੁਗਤ ਨਾਮ ਮਨ ਭਾਨੀ।
ਇਹ ਜੁਗਤੀਆਂ ਮਾਰਿਆ ਹੁੰਦੀਆਂ ਜੋਗੀਆਂ ਦੀਆਂ, ਕੋਈ ਸਾਰੀ ਚੁਟਕੀ ਕਹਿੰਦੇ ਜੋਗੀ ਦੇ ਦਿੰਦੇ ਆ ਤੇ ਲੋਕਾਂ ਨੂੰ ਵਰ ਦੇ ਦਿੰਦੇ ਆ। ਮਹਾਰਾਜ ਕਹਿੰਦੇ ਜੁਗਤ ਨਾਮ ਮਨ ਭਾਨੀ, ਸਾਨੂੰ ਵਾਹਿਗੁਰੂ ਦੇ ਨਾਮ ਦੀ ਜਿਹੜੀ ਜੁਗਤੀ ਹੈ ਜੁੜੇ ਰਹਿਣਾ ਹਰ ਵਕਤ, ਇਹੋ ਜੁਗਤੀ ਭਾਉਂਦੀ ਹੈ। ਨਾਮ ਤੋਂ ਬਗੈਰ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੁੰਦੀ। ਇਸ ਕਰਕੇ ਜਿਹੜਾ ਪਰਮੇਸ਼ਰ ਦੇ ਨਾਮ 'ਚ ਜੁੜਨਾ ਇਹੋ ਹੀ ਜੁਗਤੀ ਹੈ। ਭੋਗ ਮੋਖ ਦੀ ਦਾਤੀ ਸਾਰੇ ਪਦਾਰਥਾਂ ਨੂੰ ਵੀ ਦਿੰਦੀ ਹੈ, ਮੁਕਤ ਵੀ ਕਰਦੀ, ਨਾਮ ਦੀ ਪ੍ਰੀਤੀ ਹੈ ਸਾਡੇ ਮਨ 'ਚ ਭਾਉਂਦੀ ਹੈ। ਹੋਰ ਅਸੀਂ ਕਿਸੇ ਜੁਗਤੀਆਂ ਦੀ ਲੋੜ ਨਹੀਂ ਰੱਖਦੇ।
ਐਸਾ ਜੋਗੀ ਵਡ ਭਾਗੀ ਭੇਟੈ।
ਇਹੋ ਜਿਹਾ ਕੋਈ ਜੋਗੀ ਜਿਹੜਾ ਹੋਵੇ ਵੱਡਿਆਂ ਭਾਗਾਂ ਵਾਲਾ ਨਿਸ਼ਕਾਮੀ ਪੁਰਖ, ਸਤਿਗੁਰਾਂ ਦੇ ਨਾਲ ਮਿਲਦਾ ਹੈ ਉਹ ਪੁਰਖ।
ਮਾਇਆ ਕੇ ਬੰਧਨ ਕਾਟੈ।
ਉਹ ਪੁਰਖ ਮਾਇਆ ਦੇ ਜਿਹੜੇ ਬੰਧਨ ਕਰਤਾ, ਭੋਗਤਾ, ਹੰਗਤਾ, ਮਮਤਾ ਦੇ ਪਏ ਹੋਏ ਹੈ, ਇਹਨਾਂ ਨੂੰ ਕੱਟ ਲੈਂਦਾ ਹੈ।
ਸੇਵਾ ਪੂਜ ਕਰੋ ਤਿਸ ਮੂਰਤ ਕੀ।
ਉਸ ਇਹੋ ਜਿਹੇ ਜੋਗੀ ਦੀ ਬ੍ਰਹਮ ਰੂਪ ਮੂਰਤ ਹੈ, ਉਹ ਸਰੂਪ ਉਹਦਾ, ਉਹਦੀ ਸੇਵਾ ਕਰੋ ਸਰੀਰ ਕਰਕੇ, ਪੂਜਨ ਕਰੋ ਧਨ ਕਰਕੇ, ਪਦਾਰਥ ਕਰਕੇ, ਉਸ ਸ੍ਰੇਸ਼ਟ ਬ੍ਰਹਮ ਗਿਆਨੀ ਮੂਰਤ ਦੀ ਸਰੂਪ ਦੀ।
ਨਾਨਕ ਤਿਸ ਪਗ
ਸਤਿਗੁਰੂ ਸਾਹਿਬ ਜੀ ਕਹਿੰਦੇ ਉਸ ਅਕਾਲ ਪੁਰਖ ਜੋ ਮੂਰ ਔਰ ਸਾਡੀ ਪ੍ਰੀਤ ਹੈ, ਉਸ ਵਿੱਚ ਅਕਾਲ ਮੂਰਤ ਦੀ ਸੇਵਨ ਕਰੋ, ਉਹਦੇ ਚਰਨਾਂ ਨੂੰ ਚੱਟਣਾ ਕਰੀਏ। ਇਹ ਸਾਡੇ ਅੰਦਰ ਪ੍ਰੀਤ ਹੈ ਕਿ ਹਰ ਵਕਤ ਮਹਾਰਾਜ ਚਰਨ ਚੱਟਦੇ ਰਹੀਏ, ਧਾਨ ਧਿਆਨ ਚ ਮਸਤ ਹੋ ਕੇ।
ਗਉੜੀ ਮਹੱਲਾ ਪੰਜਵਾ। ਅਨੂਪ ਪਦਾਰਥ ਨਾਮ ਸੁਨੋ।
ਸੰਗਤ ਨੂੰ ਬੇਨਤੀ ਕੀਤੀ, ਮਹਾਰਾਜ ਸਭਾ ਚ ਅਨੂਪ ਪਦਾਰਥ ਮਹਾਰਾਜ ਕੋਈ ਦੱਸੋ। ਤਾਂ ਸੁਣ ਕੇ ਗੁਰੂ ਸਾਹਿਬ ਜੀ ਕਹਿੰਦੇ ਹਨ, ਸੁਣੋ ਗੁਰਸਿੱਖੋ,
ਅਨੂਪ ਪਦਾਰਥ ਨਾਮ ਸੁਨੋ,
ਇਸ ਗੁਰਸਿੱਖੋ ਨਾਮ ਹੀ ਹੈ ਅਨੂਪ ਪਦਾਰਥ, ਨਾਮ ਤੁਲ ਹੋਰ ਕੋਈ ਉਪਮਾ ਤੋਂ ਰਹਿਤ ਪਦਾਰਥ ਨਹੀਂ। ਸੁਣ ਲਓ ਤੁਸੀਂ ਵਿਚਾਰ ਕਰਕੇ।
ਸਗਲ ਧਿਆਏ ਲੈ ਮੀਤਾ।
ਹੇ ਮਿੱਤਰੋ ਸੱਜਣੋ ਗੁਰਸਿੱਖੋ, ਸਾਡੇ ਤੁਸੀਂ ਸੱਜਣੋ ਸਾਰੇ ਧਿਆ ਲਓ ਨਾਮ ਦੇ ਤਾਈਂ। ਉਪਮਾ ਤੋਂ ਰਹਿਤ ਇੱਕ ਪਦਾਰਥ ਨਾਮ ਹੀ ਹੈ ਵਾਹਿਗੁਰੂ ਦਾ, ਇਹਦੇ ਤੁਲ ਹੋਰ ਕੋਈ ਪਦਾਰਥ ਨਹੀਂ ਹੈ।
ਹਰ ਔਖਦ ਜਾ ਕੋ ਗੁਰ ਦੀਆ,
ਇਹ ਪਰਮੇਸ਼ਰ ਦਾ ਨਾਮ ਰੂਪੀ ਦਵਾਈ ਹੈ ਜੰਮਣ ਮਰਨ ਦੇ ਰੋਗਾਂ ਨੂੰ ਮੇਟਣ ਵਾਸਤੇ, ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਦੇ ਦਿੱਤਾ ਹੈ।
ਤਾਕੇ ਨਿਰਮਲ ਕੀਤਾ।
ਉਹਨਾਂ ਦੇ ਚਿੱਤਾਂ 'ਚ ਵਿਕਾਰਾਂ ਦੀ ਮੈਲ ਚਲੀ ਗਈ, ਵਿਸ਼ਿਆਂ ਦੀ ਮੈਲ ਚਲੀ ਗਈ, ਪਾਪਾਂ ਦੀ ਮੈਲ ਚਲੀ ਗਈ, ਐਬਾਂ ਦੀ ਮੈਲ ਚਲੀ ਗਈ। ਉਹ ਚਿੱਤ ਨਿਰਮਲ ਹੋ ਗਏ, ਸ਼ੁੱਧ ਹੋ ਗਏ ਹਨ ਤਿੰਨਾਂ ਦੇ।
ਰਹਾਉ ਅੰਧਕਾਰ ਮਿਟਿਓ ਤੇ ਤਨ ਤੇ,
ਉਹਨਾਂ ਦੇ ਤਨ ਸਰੀਰ 'ਚ ਜਿਹੜਾ ਅਗਿਆਨ ਦਾ ਅੰਧਕਾਰ ਸੀ, ਹਨੇਰਾ ਸੀ, ਉਹ ਵੀ ਮਿਟ ਗਿਆ ਹੈ।
ਗੁਰ ਸ਼ਬਦ ਦੀਪਕ ਪਰਗਾਸਾ।
ਸਤਿਗੁਰੂ ਸਾਹਿਬ ਦੇ ਦੀਵੇ ਦਾ ਪ੍ਰਕਾਸ਼ ਉਹਨਾਂ ਅੰਦਰ ਹੋ ਗਿਆ। ਜਿਵੇਂ ਦੀਪ ਪ੍ਰਕਾਸ਼ ਕਰਨ ਵਾਲਾ ਦੀਵਾ ਹੁੰਦਾ ਹੈ, ਐ ਗੁਰਾਂ ਦੇ ਸ਼ਬਦ ਰੂਪੀ ਦੀਵੇ ਨੇ ਗਿਆਨ ਦਾ ਪ੍ਰਕਾਸ਼ ਕਰ ਦਿੱਤਾ।
ਭ੍ਰਮ ਕੀ ਜਾਲੀ ਤਾ ਕੀ ਕਾਟੀ,
ਉਹਨਾਂ ਦੀ ਭਰਮ ਰੂਪੀ ਜਾਲੀ 'ਚ ਪਈ ਹੋਈ ਸੀ ਸਾਰਿਆਂ ਜੀਆਂ ਦੇ ਉੱਪਰ। ਇਹ ਸੱਚੇ ਪਾਤਸ਼ਾਹ ਨੇ ਭਰਮ ਦੀ ਜਾਲੀ ਉਹਨਾਂ ਦੀ ਵਿਚਾਰ ਰੂਪੀ ਕਰਦ ਨਾਲ ਕੱਟ ਦਿੱਤੀ ਹੈ।
ਜਾ ਕੋ ਸਾਧ ਸੰਗਤ ਵਿਸਵਾਸਾ।
ਜਿਨ੍ਹਾਂ ਨੂੰ ਸਾਧ ਸੰਗਤ ਤੇ ਭਰੋਸਾ ਆ ਗਿਆ ਕਿ ਸਾਧ ਸੰਗਤ ਫਿਰ ਨਹੀਂ ਮਰਨਾ, ਸੰਗ ਜਿਹੜੇ ਮਿਲਦੇ ਉਹਨਾਂ ਦਾ ਮਰਨਾ ਨਹੀਂ ਫੇਰ ਹੁੰਦਾ। ਕਿਉਂ ਭਰੋਸਾ ਆ ਗਿਆ ਜਿਨ੍ਹਾਂ ਦੇ ਤਾਂ ਇਸ ਸੰਗਤ ਵਿੱਚ।
ਤਾਰੀ ਲੈ ਭਵ ਜਲ ਤਾਰੂ ਵਿਖੜਾ।
ਤਾਰੀ ਲੈ ਭਵਜਲ ਤਾਰੂ ਵਿਖੜਾ। ਹੇ ਭਾਈ, ਇਹ ਜਿਹੜਾ ਤਾਰੂ ਸੰਸਾਰ ਹੈ, ਇੱਕ ਐਸਾ ਸਮੁੰਦਰ ਦੀ ਨਹੀਂ, ਤਾਰੂ ਜਿਵੇਂ ਡੂੰਘਾ ਹੁੰਦਾ ਨਾ ਸਮੁੰਦਰ, ਇਸ ਪ੍ਰਕਾਰ ਦਾ ਸੰਸਾਰ ਜਿਹੜਾ ਹੈ ਇਹ ਤਾਰੂ ਡੂੰਘਾ ਹੈ, ਵਿਖੜਾ ਇਹਦਾ ਬੜਾ ਕਠਿਨ ਹੈ ਪਾਰ ਹੋਣਾ। ਤਾਰੀ ਲੈ ਭਵਜਲ, ਇਹ ਭਵਜਲ ਸੰਸਾਰ ਤੋਂ ਆਪਣੇ ਆਪ ਨੂੰ ਤਾਰੀ ਲੈ, ਗੁਰਾਂ ਦੇ ਨਾਮ ਰੂਪੀ ਲੈ ਕਰਕੇ ਬੇੜੀ ਨੂੰ ਆਪਣੇ ਆਪ ਨੂੰ ਤਾਰ ਲਈਏ। ਹੇ ਭਾਈ, ਤਾਰੂ ਵਿਖੜਾ ਤਾਰੂ ਜੋ ਗੁਰੂ ਸਾਹਿਬ ਜੀ ਹਨ, ਉਹ ਵਿਖੜਾ ਸੰਸਾਰ ਸਮੁੰਦਰ ਤੋਂ ਤਾਰੀ ਲੈ ਤਾਰ ਲੈਂਦੇ ਆਪਦੀ ਸ਼ਰਨ ਦੇ ਕਰਕੇ, ਭਾਵ ਭਗਤੀ ਰੂਪ ਟਿਕਟ ਦੇ ਕੇ ਇਹ ਸੰਸਾਰ ਨਾਮ ਰੂਪੀ ਜਹਾਜ਼ ਤੇ ਚਾੜ ਕੇ ਉਹਨੂੰ ਤਾਰ ਲੈਂਦੇ ਹਨ। ਜੋ ਡੂੰਘਾ ਇਹ ਜਿਹਦਾ ਆਦਿ ਅੰਤ ਨਹੀਂ ਸੰਸਾਰ ਦਾ ਲੋਕ ਪਰਲੋਕ ਕਰਕੇ ਪਾਇਆ ਜਾਂਦਾ, ਵਿਖੜਾ ਬੜਾ ਕਠਿਨ ਹੈ ਲੰਘਣਾ।
ਬੋਹਿਥ ਸਾਧੂ ਸੰਗਾ,
ਸਾਧੂਆਂ ਦੀ ਸੰਗਤ ਦੁਆਰਾ ਨਾਮ ਰੂਪੀ ਬੋਹਿਥ ਜਿਹਨੂੰ ਜਹਾਜ਼ ਮਿਲਿਆ ਹੈ ਜਾਂ ਸੰਗਤ ਰੂਪੀ ਜਹਾਜ਼ ਮਿਲਿਆ ਜਿਨ੍ਹਾਂ ਨੂੰ, ਇਹ ਵਿਖੜਾ ਜੋ ਤਾਰੂ ਸੰਸਾਰ ਸਮੁੰਦਰ ਹੈ ਡੂੰਘਾ, ਇਸ ਤੋਂ ਤਾਰੀ ਲੈ ਤਾਰ ਲੈਂਦੀ ਹੈ ਸੰਗਤ, ਗੁਰੂ ਸਾਹਿਬ ਤਾਰ ਲੈਂਦੇ ਹੈ ਸੰਗਤ ਰੂਪੀ ਜਹਾਜ਼ 'ਚ ਚੜਾ ਕਰਕੇ।
ਬੋਹਿਥ ਸਾਧੂ ਸੰਗਾ,
ਸਾਧੂਆਂ ਦੀ ਸੰਗਤ ਇੱਕ ਜਹਾਜ਼ ਹੈ, ਸਾਧੂਆਂ ਦੀ ਸੰਗਤ ਵਿੱਚੋਂ ਇਹ ਨਾਮ ਦਾ ਜਹਾਜ਼ ਪ੍ਰਾਪਤ ਹੁੰਦਾ ਹੈ।
ਪੂਰਨ ਹੋਈ ਮਨ ਕੀ ਆਸਾ,
ਮਨ ਦੀਆਂ ਸਾਰੀਆਂ ਆਸਾਂ ਉਹਨਾਂ ਦੀਆਂ ਪੂਰੀਆਂ ਹੋ ਗਈਆਂ ਹਨ,
ਗੁਰ ਭੇਟਿਓ ਹਰ ਰੰਗਾ।
ਜਿਨ੍ਹਾਂ ਨੂੰ ਹਰੀ ਸਾਰਿਆਂ 'ਚ ਰੰਗ ਆਨੰਦ ਦੇਣ ਵਾਲਾ, ਜੋ ਪਰਮੇਸ਼ਰ ਹਰੇਕ ਰੰਗਾਂ ਰੰਗਾਂ 'ਚ ਰਚਿਆ ਹੋਇਆ, ਹਰ ਰੰਗਾਂ ਹਰੇਕ ਤਰ੍ਹਾਂ ਦੇ ਰੰਗਾਂ ਢੰਗਾਂ 'ਚ ਵਰਤਣ ਵਾਲਾ, ਉਹ ਗੁਰੂ ਸਾਹਿਬ ਜੀ ਅਕਾਲ ਪੁਰਖ 'ਚ ਰੰਗੇ ਹੋਏ ਆਪ ਪ੍ਰੇਮ 'ਚ ਤੇ ਸਿੱਖਾਂ ਨੂੰ ਰੰਗਣ ਵਾਲੇ ਉਹ ਮਿਲੇ ਪ੍ਰਾਪਤ ਹੋਏ ਹਨ।
ਨਾਮ ਖਜ਼ਾਨਾ ਭਗਤੀ ਪਾਇਆ,
ਸਤਿਗੁਰਾਂ ਦੀ ਭਗਤੀ ਕਰਕੇ ਨਾਮ ਰੂਪੀ ਖਜ਼ਾਨਾ ਮਹਾਰਾਜ ਦਾ ਪ੍ਰਾਪਤ ਕੀਤਾ ਹੈ।
ਮਨ ਤਨ ਤ੍ਰਿਪਤ ਅਘਾਏ।
ਹੇ ਗੁਰਸਿੱਖੋ, ਮਨ ਕਰਕੇ ਤਨ ਕਰਕੇ ਇਸ ਲੋਕ ਦੇ ਪਦਾਰਥਾਂ ਵੱਲੋਂ ਵੀ ਰੱਜ ਗਏ ਹੈ। ਅਘਾਏ ਸਵਰਗ ਦੇ ਸੁੱਖ ਜਿਹੜੇ ਦਿਵ ਭੋਗ ਸੁਣੀ ਦੇ, ਉਹਨਾਂ ਵੱਲੋਂ ਵੀ ਤ੍ਰਿਪਤ ਹੋ ਗਏ ਹਾਂ। ਮਨ ਤਨ ਕਰਕੇ ਆਤਮ ਤ੍ਰਿਪਤੀ ਕਰਕੇ ਅਘਾਏ ਰੱਜ ਗਏ ਹਾਂ।
ਨਾਨਕ ਹਰ ਨਾਨਕ ਹਰ ਜੀਉ ਤਾ ਕਉ ਦੇਵੈ,
ਸਤਿਗੁਰੂ ਜੀ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਉਹਨਾਂ ਨੂੰ ਇਹ ਬਖਸ਼ਿਸ਼ ਕਰਦਾ ਦਿੰਦਾ ਹੈ ਜਿਨ੍ਹਾਂ ਤੋਂ ਆਗਿਆ ਮਨਾ ਲੈਂਦਾ।
ਜਾ ਕਉ ਹੁਕਮ ਮਨਾਏ।
ਜਿਹੜੇ ਗੁਰੂ ਸਾਹਿਬ ਦੇ ਭਾਣੇ ਨੂੰ ਮੰਨਦੇ ਹੈ, ਪਰਮੇਸ਼ਰ ਦੇ ਹੁਕਮ ਵੀ ਚੱਲਦੇ ਹੈ, ਉਹਨਾਂ ਨੂੰ ਸਤਿਗੁਰੂ ਸਾਹਿਬ ਜੀ ਬਖਸ਼ਿਸ਼ ਕਰ ਦਿੰਦੇ ਹਨ।
ਗਉੜੀ ਮਹੱਲਾ ਪੰਜਵਾ।
ਇਹ ਅਨੂਪ ਪਦਾਰਥ ਦੇ ਨਾਮ ਹੈ।
ਗਉੜੀ ਮਹੱਲਾ ਪੰਜਵਾ। ਦਇਆ ਮਇਆ ਕਰ ਪ੍ਰਾਨ ਪਤ ਮੋਰੇ।
ਵਾਹਿਗੁਰੂ ਅੱਗੇ ਅਰਦਾਸ ਕਰੀਏ, ਹੇ ਮਹਾਰਾਜ, ਹੇ ਪ੍ਰਾਣਾਂ ਦੇ ਪਤੀ, ਹੇ ਸਾਰਿਆਂ ਪ੍ਰਾਣਾਂ ਦੇ ਆਸਰਾ ਰੂਪ ਪਰਮੇਸ਼ਰ, ਸਾਖੀ ਰੂਪ ਅਤੇ ਮਾਇਆ ਸਰੂਪ, ਦਿਆਲੂ ਸਰੂਪ, ਹੇ ਮਹਾਰਾਜ ਸਾਡੇ ਤੇ ਹੇ ਦਿਆਲੂ ਪਰਮੇਸ਼ਰ ਮਾਇਆ ਮਿਹਰਬਾਨੀ ਕਰ।
ਮੋਹਿ ਅਨਾਥ ਸਰਣ ਪ੍ਰਭ ਤੋਰੀ।
ਮੈਂ ਮਹਾਰਾਜ ਨਾਥ ਗਰੀਬ ਯਤੀਮ ਹਾਂ, ਹੇ ਪ੍ਰਭੂ ਮੈਂ ਆਪ ਜੀ ਕੀ ਸ਼ਰਨ ਹੈ ਤੇਰੀ, ਹੋਰ ਨਹੀਂ ਮੈਨੂੰ ਕੋਈ ਆਸਰਾ।
ਅੰਧ ਕੂਪ ਮਹਿ ਹਾਥ ਦੇ ਰਾਖੋ,
ਅੰਧਾ ਖੂਹ ਸੰਸਾਰ ਹੈ, ਸਰੀਰ ਹੈ, ਸਰੀਰ ਦਾ ਅਭਿਆਸ ਹੈ, ਮੈਂ ਦੇਹ ਹਾਂ, ਮੈਂ ਦੇਹ ਹਾਂ। ਇਹ ਸੰਸਾਰ ਰੂਪੀ ਅੰਧੇ ਖੂਹ ਤੋਂ ਜਿਹਦੇ ਚ ਵਿਚਾਰ ਰੂਪੀ ਰੋਸ਼ਨੀ ਹੈ ਨਹੀਂ, ਇਸ ਤੋਂ ਕਿਰਪਾ ਕਰਕੇ ਮੋਹ ਰੂਪੀ ਹਨੇਰਾ ਹੈ ਅੰਧਾ, ਇਹਦੇ ਚ ਹੱਥ ਦੇ ਕੇ ਕਿਰਪਾ ਦਾ ਰੱਖਣਾ ਕਰੋ ਸਾਡੇ ਤਾਈਂ।
ਕਛੂ ਸਿਆਣਪ ਉਕਤ ਨਾ ਮੋਰੀ।
ਹੇ ਮਹਾਰਾਜ, ਮੇਰੇ 'ਚ ਕੋਈ ਬੁੱਧੀ ਦੀ ਸਿਆਣਪ ਨਹੀਂ ਹੈ, ਕੋਈ ਉਕਤ ਬਾਣੀ ਦੀ ਕਸਮ ਦੀ ਚਤੁਰਾਈ ਵੀ ਮੇਰੀ ਕੋਈ ਹੈ ਨਹੀਂ।
ਰਹਾਉ ਕਰਨ ਕਰਾਵਨ ਸਭ ਕਿਛ ਤੁਮ ਹੀ।
ਸਾਰਿਆਂ ਕਾਰਜਾਂ ਨੂੰ ਕਰਨ ਵਾਲੇ, ਬ੍ਰਹਮਾ ਆਦਿਕਾਂ ਤੋਂ ਪ੍ਰੇਰ ਕੇ ਕਰਾਉਣ ਵਾਲੇ ਸਭ ਕੁ ਤੁਸੀਂ ਉਹ ਸੱਚੇ ਪਾਤਸ਼ਾਹ। ਆ ਜਿਹੜਾ ਬੱਚਾ ਰੌਲਾ ਪਾਉਂਦਾ ਹਟਾ ਦੇ ਭਾਈ ਪਰੇ। ਇਹ ਸਾਰਾ ਤੁਸੀਂ ਸਰਬ ਕਲਾ ਸਮਰੱਥ ਹੋ, ਆਪਦੇ ਤੁਲ ਅਨ ਹੋਰ ਨਹੀਂ ਕੋਈ ਹੋ ਸਕਦਾ ਹੈ।
ਤੁਮਰੀ ਗਤ ਮਿਤ ਤੁਮ ਹੀ ਜਾਨੀ,
ਹੇ ਮਹਾਰਾਜ, ਆਪਦੀ ਪ੍ਰਾਪਤੀ ਵਾਲੀ ਜਿਹੜੀ ਮਿਤ ਮਰਜ਼ਾਦਾ ਤੁਸੀਂ ਸੱਚੇ ਪਾਤਸ਼ਾਹ ਅੱਗੇ ਜਾਣੀ ਸੀ, ਹੁਣ ਜਾਣੀ ਅੱਗੇ ਨੂੰ ਜਾਣੋਗੇ।
ਤੇ ਸੇਵਕ ਜਿਨ ਭਾਗ ਮਥੋਰੀ।
ਉਹ ਆਪਦੇ ਪਿੱਛੇ ਸੇਵਕ ਬਣੇ ਜਿਨ੍ਹਾਂ ਦੇ ਮੱਥੇ ਦੇ ਭਾਗ ਸਨ, ਜਿਨ੍ਹਾਂ ਦੇ ਹੁਣ ਮੱਥੇ ਦੇ ਭਾਗ ਸੇਵਕ ਬਣੇ ਹੈ। ਅੱਗੇ ਨੂੰ ਤਿੰਨਾਂ ਲੋਕ ਚ ਉਹ ਸੇਵਕ ਬਣਨਗੇ ਜਿਨ੍ਹਾਂ ਦੇ ਮੱਥੇ ਦੇ ਭਾਗ ਅੰਤਾ ਉਰੀ ਨਾਮ ਦਾ ਰਿਵੇ ਦਾ ਰਿਵੇ ਰੂਪੀ ਮਸਤਕ ਦੇ ਭਾਗ ਹੋਣਗੇ ਜਿਨ੍ਹਾਂ ਦੇ।
ਆਪਣੇ ਸੇਵਕ ਸੰਗ ਤੁਮ ਪਰ ਪ੍ਰਭ ਰਾਤੇ।
ਹੇ ਮਹਾਰਾਜ, ਆਪਦੇ ਸੇਵਕਾਂ ਦੇ ਨਾਲ ਹਰ ਵਕਤ ਪ੍ਰੇਮ ਚ ਆਪ ਜੇ ਮਾਤਾ ਪਿਤਾ ਦੇ ਬੱਚੇ ਬੱਚੇ ਮਾਤਾ ਪਿਤਾ ਦੇ ਨਾਲ ਮਿਲੇ ਰਹਿੰਦੇ ਐ, ਐ ਆਪਦੇ ਸੇਵਕਾਂ ਪ੍ਰਭੂ ਜੀ ਰੰਗੇ ਹੋਏ ਹੋ ਆਪ।
ਓਤ ਪੋਤ ਭਗਤਨ ਸੰਗ ਜੋਰੀ।
ਤਾਣੇ ਪੇਟੇ ਵੱਧ ਭਗਤ ਆਪਦੇ ਵੀ ਜੁੜੇ ਹੋਏ ਹੈ, ਜਿਵੇਂ ਮਾਤਾ ਪਿਤਾ ਦੇ ਅੰਗਾਂ 'ਚ ਬੱਚਿਆਂ ਦੇ ਅੰਗ ਹੁੰਦੇ ਐ, ਮਾਤਾ ਪਿਤਾ ਦੇ ਬੱਚੇ ਦੇ ਅੰਗਾਂ 'ਚ ਅੰਗ ਹੁੰਦੇ ਐ, ਐ ਤਾਣੇ ਪੇਟੇ ਵੱਧ ਮਹਾਰਾਜ ਭਗਤਾਂ ਦੇ ਨਾਲ ਆਪ ਜੋੜੀ ਹੋਈ ਹੈ ਪਿਆ ਪ੍ਰੀਤ, ਤੇ ਭਗਤ ਆਪਦੇ ਜੁੜੇ ਹੋਏ ਹਨ।
ਪ੍ਰਿਓ ਪ੍ਰਿਓ ਨਾਮ ਤੇਰਾ ਦਰਸ਼ਨ ਚਾਹੈ,
ਹੇ ਮੇਰੇ ਪਿਆਰੇ ਅਕਾਲ ਪੁਰਖ, ਹੇ ਮੇਰੇ ਪ੍ਰਾਣਾਂ ਦੇ ਪ੍ਰੇ ਪਿਆਰੇ, ਤੇਰੇ ਦਰਸ਼ਨ ਨੂੰ ਇਸ ਤਰ੍ਹਾਂ ਚਾਹੁੰਦੇ ਆ, ਪ੍ਰਿਯ ਪ੍ਰਸ਼ਾਈ ਜਿਵੇਂ ਬਬੀਹਾ ਕਰਦਾ ਹੈ, ਕਿਉਂ ਪਿਆਰ ਨਾਲ ਹੇ ਪ੍ਰਾਣਾਂ ਦੇ ਪਤੀ ਉਚਾਰਦੇ ਹੋਏ ਆਪਦੇ ਦਰਸ਼ਨਾਂ ਰੂਪੀ ਸ਼ਾਂਤੀ ਬੂੰਦ ਨੂੰ ਚਾਹੁੰਦੇ ਹਾਂ।
ਜੈਸੇ ਦ੍ਰਿਸ਼ਟ ਉਹ ਚੰਦ ਚਕੋਰੀ।
ਜਿਸ ਪ੍ਰਕਾਰ ਉਹ ਚੰਦ ਵਿੱਚ ਚਕੋਰੀ ਜਿਹੜੀ ਹੁੰਦੀ ਉਹ ਦ੍ਰਿਸ਼ਟੀ ਲਾ ਕੇ ਪੂਰਨਮਾਸ ਦੇ ਚੰਦਰਮਾ ਨੂੰ ਬੈਠੀ ਰਹਿੰਦੀ ਹੈ, ਜਦੋਂ ਚੰਦ ਛਿਪ ਜਾਏ ਮੂਧੀ ਡਿੱਗ ਪੈਂਦੀ ਹੈ ਤੇ ਨਿਗਾਹ ਨਹੀਂ ਹਿਲਾਉਂਦੀ ਦੂਏ ਪਾਸੇ ਨੂੰ। ਇਸ ਪ੍ਰਕਾਰ ਸੱਚੇ ਪਾਤਸ਼ਾਹ ਚੰਦਰਮਾ ਦੀ ਨਿਆਈ ਆਪ ਹੋ, ਸਾਡੀ ਬਿਰਤੀ ਚਕੋਰ ਦੀ ਨਿਆਈ ਹੈ, ਆਪ ਦੇ ਵੱਲ ਨਿਗਾਹ ਹਰ ਵਕਤ ਲੱਗੀ ਰਹਿੰਦੀ, ਦ੍ਰਿਸ਼ਟੀ ਸੰਤ ਧਿਆਨ ਸਦਾ ਲੱਗਾ ਰਹਿੰਦਾ ਹੈ।
ਰਾਮ ਸੰਤ ਮਹਿ ਭੇਦ ਕਿਛ ਭੇਦ ਕਿਛ ਨਾਹੀ।
ਜਿਨ੍ਹਾਂ ਸੰਤਾਂ ਦਾ ਚਕੋਰ ਵਾਂਗੂ ਚੰਦਰਮਾ ਸਮਝ ਕੇ ਪਰਮੇਸ਼ਰ 'ਚ ਪਿਆਰ ਲੱਗਾ ਹੈ, ਉਹਨਾਂ ਸੰਤਾਂ 'ਚ ਤੇ ਰਾਮ ਵਿੱਚ ਫਰਕ ਕੋਈ ਨਹੀਂ, ਇੱਕੋ ਹੀ ਰੂਪ ਹਨ। ਮਹਾਰਾਜ ਸਾਹਿਬ ਕਹਿੰਦੇ ਭੇਦ ਨਹੀਂ ਹੈ ਕੋਈ,
ਏਕ ਜਨ ਕਈ ਮਹਿ ਲਾਖ ਕਰੋਰੀ।
ਪਰ ਬਾਹਲੇ ਟੋਲਿਆਂ ਦੇ ਟੋਲੇ ਨਹੀਂ ਹਨ ਉਹ। ਏਕ ਜਨ ਕਈ ਮੈਂ ਲੱਖ ਕਰੋਰੀ, ਕਈ ਲੱਖਾਂ ਕਰੋੜਾਂ ਜਨਾਂ ਵਿੱਚੋਂ ਇੱਕ ਅੱਧਾ ਜਨ ਹੈ, ਕੋਈ ਕੋਈ ਹੈ। ਕੋਟਨ ਮੈਂ ਨਾਨਕ ਕੋ ਨਾਰਾਇਣ ਜੇ ਕੀਟ। ਇਹ ਸਾਰੇ ਮੁਲਕ ਦੇ ਦੁਨੀਆ ਦੇ ਬੜੇ ਭਾਰੀ ਜੱਥਿਆਂ ਦੀ ਨਿਆਈ ਨਹੀਂ ਹੈ। ਸੋ ਇੱਕ ਅੱਧਾ ਇੱਕ ਅੱਧ ਨਾ ਰਸੀੜਾ ਕਾ ਬਿਰਲੀ ਜਾਏ ਬੁੱਛੀ। ਕਿਉਂ ਲੱਖਾਂ ਕਰੋੜਾਂ ਦੇ ਵਿੱਚੋਂ ਇੱਕੋ ਇੱਕੋ ਹੀ ਕੋਈ ਬ੍ਰਹਮ ਗਿਆਨੀ ਜਨ ਹੈ,
ਜਾ ਕੈ ਹੀ ਜਾ ਕੈ ਹੀਐ ਪ੍ਰਗਟ ਪ੍ਰਭ ਹੋਆ।
ਜਿਨ੍ਹਾਂ ਦੇ ਹਿਰਦੇ 'ਚ ਮੇਰਾ ਵਾਹਿਗੁਰੂ ਪ੍ਰਤੱਖ ਹੋ ਗਿਆ ਹੈ।
ਅਨਦਿਨ Kirtan ਰਸਨ ਰਮੋਰੀ।
ਉਹਨਾਂ ਦਾ ਸੁਭਾਅ ਇਹ ਹੈ, ਰਾਤ ਨੇ ਮਹਾਰਾਜ ਦਾ Kirtan ਰਸਨਾ ਕਰਕੇ ਰਮੋਰੀ ਉਚਾਰਦੇ ਰਹਿੰਦੇ ਹਨ ਅਤੇ ਹੋਰਨਾਂ ਨੂੰ ਕਹਿੰਦੇ ਰਹਿੰਦੇ, ਰਾਤ ਨੇ ਰਮੋਰੀ ਰੀ ਸਖੀਓ, ਰਾਤ ਨੇ ਵਾਹਿਗੁਰੂ ਦੇ Kirtan ਨੂੰ ਉਚਾਰਨਾ ਕਰੋ। ਰਮੋਰੀ ਸੁੰਦਰ ਮਹਾਰਾਜ ਦੇ Kirtan ਨੂੰ ਉਚਾਰਦੇ ਰਹਿੰਦੇ ਹਨ।
ਤੁਮ ਸਮਰੱਥ ਅਪਾਰ ਅਤ ਊਚੇ।
ਹੇ ਮਹਾਰਾਜ, ਆਪ ਸਰਬ ਕਲਾ ਸਮਰੱਥ ਹੋ, ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੋ ਅਤੇ ਅੰਤੀ ਬ੍ਰਹਮਾ ਵਿਸ਼ਨ ਸ਼ਿਵ ਆਦਿਕਾਂ ਤੋਂ ਉੱਚੇ ਹੋ, ਕੋਟ ਵਿਸ਼ਨ ਕੀਨੇ ਅਵਤਾਰ।
ਸੁਖ ਦਾਤੇ ਪ੍ਰਭ ਪ੍ਰਾਨ ਅਧੂਰੀ।
ਆਪ ਮਹਾਰਾਜ ਸਰਵ ਸੁਖਾਂ ਦੇ ਦਾਤੇ ਹੋ, ਹੇ ਪ੍ਰਭੂ ਸਮਰੱਥ ਹੋ, ਪ੍ਰਾਣਾਂ ਦੇ ਅਧੂਰੀ ਆਸਰਾ ਰੂਪ ਹੋ ਆਪ।
ਨਾਨਕ ਕੋ ਪ੍ਰਭ ਕੀਜੈ ਕਿਰਪਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਉਹ ਬੇਨਤੀ ਕਰ ਹੇ ਗੁਰਸਿੱਖ, ਮੇਰੇ ਵਾਹਿਗੁਰੂ ਸਾਡੇ ਤੇ ਕਿਰਪਾ ਦ੍ਰਿਸ਼ਟੀ ਕਰ,
ਉਨ ਸੰਤਨ ਕੈ ਸੰਗ ਸੰਗੋਰੀ।
ਉਹਨਾਂ ਸੰਤਾਂ ਦੀ ਸੰਗਤ ਦੇ ਸੰਗੋਰੀ ਸੰਗੀ ਬਣਾ ਸਾਨੂੰ, ਹਰ ਵਕਤ ਹਿਰਦੇ ਕਰਕੇ ਉਹਨਾਂ ਸੰਤਾਂ ਦੇ ਸੰਗੀ ਬਣੇ ਰਹੀਏ, ਐਸੀ ਕਿਰਪਾ ਦ੍ਰਿਸ਼ਟੀ ਕਰੋ।